ਪਾਠ ਦਸਵਾਂ, ਪੱਥਰਾਂ ਦੀ ਖਿਚੜੀ। ਉਦੇਸ਼: ਕਿਸੇ ਚੰਗੇ ਕੰਮ ਲਈ ਕਦੇ-ਕਦੇ ਚਲਾਕੀ ਤੋਂ ਵੀ ਕੰਮ ਲੈਣਾ। ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਮੁਸਾਫਰ ਆਪਣੇ ਪਿੰਡ ਤੋਂ ਸ਼ਹਿਰ ਵੱਲ ਜਾ ਰਿਹਾ ਸੀ। ਤੁਰਦੇ ਤੁਰਦੇ ਉਸ ਨੂੰ ਇੱਕ ਪਿੰਡ ਵਿੱਚ ਰਾਤ ਪੈ ਗਈ। ਉਸਨੇ ਸੋਚਿਆ ਕਿ ਹੁਣ ਰਾਤ ਇਸੇ ਪਿੰਡ ਵਿੱਚ ਹੀ ਕੱਟਣੀ ਚਾਹੀਦੀ ਹੈ। ਉਸਨੇ ਇੱਕ ਛੋਟਾ ਜਿਹਾ ਘਰ ਵੇਖਿਆ, ਜਿਸ ਵਿੱਚ ਇੱਕ ਬਜ਼ੁਰਗ ਔਰਤ ਬੈਠੀ ਮਾਲਾ ਫੇਰ ਰਹੀ ਸੀ। ਉਸਨੇ ਉਸੇ ਘਰ ਵਿੱਚ ਰਾਤ ਕੱਟਣ ਦਾ ਮਨ ਬਣਾ ਲਿਆ। ਮੁਸਾਫਰ ਘਰ ਦੇ ਅੰਦਰ ਗਿਆ ਅਤੇ ਬੋਲਿਆ।
ਬੇਬੇ, ਮੱਥਾ ਟੇਕਦਾਂ, ਮੈਂ ਸ਼ਹਿਰ ਜਾ ਰਿਹਾ ਸੀ, ਰਾਤ ਪੈ ਗਈ ਹੈ, ਕੀ ਮੈਂ ਰਾਤ ਇੱਥੇ ਕੱਟ ਲਵਾਂ? ਤੜਕੇ ਹੀ ਇੱਥੋਂ ਚਲਾ ਜਾਵਾਂਗਾ।
ਬੇਬੇ ਨੇ ਉੱਤਰ ਦਿੱਤਾ, ਵੇ ਭਾਈ, ਮੈਂ ਤਾਂ ਇੱਥੇ ਇਕੱਲੀ ਰਹਿੰਦੀ ਆਂ, ਖਾਣ ਨੂੰ ਵੀ ਨਹੀਂ, ਰਾਤ ਬਿਤਾਉਣ ਲਈ ਮੰਜਾ ਤਾਂ ਮਿਲ ਜਾਵੇਗਾ, ਪਰ ਰੋਟੀ ਨਹੀਂ। ਮੁਸਾਫਰ ਨੇ ਵੇਖਿਆ, ਬਜ਼ੁਰਗ ਔਰਤ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰ ਉਹ ਕੰਜੂਸ ਸੀ। ਮੁਸਾਫਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਥੋੜ੍ਹੀ ਦੇਰ ਆਰਾਮ ਕਰਨ ਤੋਂ ਬਾਅਦ ਮੁਸਾਫਰ ਨੇ ਵਿਹੜੇ ਵਿੱਚ ਪਏ ਦੋ ਚਾਰ ਪੱਥਰ ਚੁੱਕ ਕੇ ਚੰਗੀ ਤਰ੍ਹਾਂ ਸਾਫ਼ ਕਰ ਲਏ। ਫਿਰ ਉਹ ਬੁੱਢੀ ਔਰਤ ਨੂੰ ਕਹਿਣ ਲੱਗਾ।
ਬੇਬੇ ਜੀ, ਕੀ ਮੈਂ ਬਾਹਰ ਵਾਲੇ ਚੁੱਲ੍ਹੇ ਵਿੱਚ ਅੱਗ ਬਾਲ ਲਵਾਂ? ਮੈਨੂੰ ਇੱਕ ਪਤੀਲੀ ਵੀ ਦੇ ਦਿਓ ਤਾਂ ਜੋ ਮੈਂ ਪੱਥਰਾਂ ਦੀ ਖਿਚੜੀ ਬਣਾ ਲਵਾਂ।
ਬਜ਼ੁਰਗ ਔਰਤ ਬੋਲੀ, ਹੈਂ, ਪੱਥਰਾਂ ਦੀ ਖਿਚੜੀ? ਮੁਸਾਫਰ ਬੋਲਿਆ।
ਹਾਂ ਜੀ, ਤੁਸੀਂ ਵੀ ਖਾ ਕੇ ਵੇਖਿਓ, ਬਹੁਤ ਸਵਾਦੀ ਬਣਦੀ ਹੈ।
ਬੁੱਢੀ ਔਰਤ ਨੇ ਮੁਸਾਫਰ ਨੂੰ ਪਤੀਲੀ ਦੇ ਦਿੱਤੀ। ਮੁਸਾਫਰ ਨੇ ਅੱਗ ਬਾਲੀ, ਪਤੀਲੀ ਵਿੱਚ ਪਾਣੀ ਪਾ ਕੇ ਸਾਫ਼ ਕੀਤੇ ਪੱਥਰਾਂ ਨੂੰ ਵੀ ਪਾ ਕੇ ਉਬਾਲਣਾ ਸ਼ੁਰੂ ਕਰ ਦਿੱਤਾ। ਬੁੱਢੀ ਔਰਤ ਮੁਸਾਫਰ ਕੋਲ ਹੀ ਬੈਠੀ ਸੀ। ਮੁਸਾਫਰ ਉਸ ਨੂੰ ਕਹਿਣ ਲੱਗਾ।
ਬੇਬੇ ਜੀ, ਜੇ ਇਸ ਵਿੱਚ ਥੋੜ੍ਹੀਆਂ ਜਿਹੀਆਂ ਚੌਲਾਂ ਦੀਆਂ ਕਣੀਆਂ, ਦਾਲ ਪਾ ਦਈਏ ਤਾਂ ਇਹ ਹੋਰ ਵੀ ਸਵਾਦੀ ਬਣ ਜਾਵੇਗੀ।
ਬੁੱਢੀ ਔਰਤ ਰਸੋਈ ਵਿੱਚ ਗਈ। ਉਹ ਚੌਲਾਂ ਦੀਆਂ ਕਣੀਆਂ, ਮੂੰਗੀ ਦੀ ਦਾਲ, ਨਮਕ, ਮਿਰਚ, ਮਸਾਲੇ ਸਭ ਲੈ ਕੇ ਆ ਗਈ। ਮੁਸਾਫਰ ਨੇ ਸਭ ਕੁਝ ਪਤੀਲੀ ਵਿੱਚ ਪਾ ਦਿੱਤਾ ਅਤੇ ਬੁੱਢੀ ਔਰਤ ਨਾਲ ਗੱਲਾਂ ਮਾਰਨ ਲੱਗਾ। ਗੱਲਾਂ-ਗੱਲਾਂ ਵਿੱਚ ਬੁੱਢੀ ਔਰਤ ਉਸ ਨਾਲ ਪੂਰੀ ਤਰ੍ਹਾਂ ਘੁਲ ਮਿਲ ਗਈ। ਜਦੋਂ ਥੋੜ੍ਹੇ ਸਮੇਂ ਬਾਅਦ ਮੁਸਾਫਰ ਨੇ ਵੇਖਿਆ ਕਿ ਖਿਚੜੀ ਤਿਆਰ ਹੋਣ ਵਾਲੀ ਹੈ, ਤਾਂ ਮੁਸਾਫਰ ਕਹਿਣ ਲੱਗਾ।
ਕਿਉਂ ਨਾ ਖਿਚੜੀ ਵਿੱਚ ਥੋੜ੍ਹਾ ਜਿਹਾ ਘੀ ਪਾ ਦਈਏ, ਤਾਂ ਇਹਦਾ ਸਵਾਦ ਹੋਰ ਵੱਧ ਜਾਏਗਾ। ਤੁਸੀਂ ਸੁਣਿਆ ਹੀ ਹੋਏਗਾ ਕਿ ਖਿਚੜੀ ਦੇ ਚਾਰ ਯਾਰ, ਘੀ, ਪਾਪੜ, ਚਟਣੀ, ਅਚਾਰ।
ਬੁੱਢੀ ਮਾਈ ਚਾਈਂ-ਚਾਈਂ ਉੱਠੀ ਤੇ ਦੇਸੀ ਘੀ ਲੈਣ ਚਲੀ ਗਈ। ਇੰਨੇ ਨੂੰ ਮੁਸਾਫਰ ਨੇ ਪੱਥਰ ਖਿਚੜੀ ਵਿੱਚੋਂ ਕੱਢ ਕੇ ਬਾਹਰ ਸੁੱਟ ਦਿੱਤੇ। ਬੁੱਢੀ ਔਰਤ ਦੇਸੀ ਘੀ, ਅੰਬ ਦਾ ਅਚਾਰ ਵੀ ਲੈ ਆਈ। ਮੁਸਾਫਰ ਮਨ ਹੀ ਮਨ ਮੁਸਕਰਾ ਰਿਹਾ ਸੀ ਅਤੇ ਉਸਨੇ ਦੇਸੀ ਘੀ ਪਾ ਕੇ ਬੇਬੇ ਨੂੰ ਖਿਚੜੀ ਪਰੋਸ ਦਿੱਤੀ। ਵਾਹ, ਖਿਚੜੀ ਬਹੁਤ ਸਵਾਦ ਹੈ, ਤੇਰੀ ਪੱਥਰਾਂ ਦੀ ਖਿਚੜੀ ਦਾ ਜਵਾਬ ਨਹੀਂ। ਸੋ ਬੱਚਿਓ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਚੰਗੇ ਕੰਮ ਅਤੇ ਜ਼ਰੂਰਤ ਸਮੇਂ ਕਦੇ-ਕਦੇ ਚਲਾਕੀ ਤੋਂ ਵੀ ਕੰਮ ਲੈਣਾ ਪੈਂਦਾ ਹੈ। ਮਿੱਠੇ ਬੋਲਾਂ ਅਤੇ ਚਲਾਕੀ ਨਾਲ ਜਿੱਥੇ ਮੁਸਾਫਰ ਨੇ ਆਪਣਾ ਉੱਲੂ ਸਿੱਧਾ ਕੀਤਾ, ਉੱਥੇ ਬਜ਼ੁਰਗ ਔਰਤ ਦਾ ਮਨ ਵੀ ਜਿੱਤ ਲਿਆ। ਕੀ ਸਿੱਖਿਆ? ਸੂਝ ਅਤੇ ਚਲਾਕੀ ਤੋਂ ਕੰਮ ਲੈਣਾ ਵੀ ਇੱਕ ਕਲਾ ਹੈ।